ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਖਡੂਰ ਸਾਹਿਬ ਵਿਖੇ ਦੀਵਾਨ ਸਜਿਆ ਹੋਇਆ ਹੈ, ਜਿਸ ਵਿੱਚ ਧੰਨ ਬਾਬਾ ਬੁੱਢਾ ਜੀ ਨੂੰ ਉੱਚੀ ਜਗ੍ਹਾ ਤੇ ਬਿਰਾਜਮਾਨ ਕੀਤਾ ਹੋਇਆ ਆਸਣ ਵਿਛਾ ਕੇ। ਇਸੇ ਤਰ੍ਹਾਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੂੰ, ਉਹਨਾਂ ਨੂੰ ਵੀ ਆਸਣ ਵਿਛਾ ਕੇ ਬਿਰਾਜਮਾਨ ਕੀਤਾ ਹੋਇਆ ਹੈ ਤੇ ਨਾਲ ਹੀ ਧੰਨ ਭਾਈ ਬਾਲਾ ਜੀ, ਉਹਨਾਂ ਨੂੰ ਵੀ ਆਸਣ ਵਿਛਾ ਕੇ ਬਿਰਾਜਮਾਨ ਕੀਤਾ ਹੋਇਆ ਹੈ। ਨਾਲ ਮੁਖੀ ਸਿੱਖ ਭਾਈ ਪਾਰੋ ਜੀ, ਭਾਈ ਜੁਲਕਾ ਜੀ, ਭਾਈ ਧਿੰਗਾ ਜੀ, ਭਾਈ ਜੀਵਾ ਜੀ, ਜਿਹੜੇ ਗੁਰੂ ਜੀ ਦੇ ਲੰਗਰ ਸਜਾਉਂਦੇ ਸਨ, ਸੋ ਬਿਰਾਜਮਾਨ ਹਨ ਤੇ ਨਾਲ ਭਾਈ ਪੈੜਾ ਮੋਖਾ ਜੀ ਕਾਗਜ਼ ਕਲਮ ਦਵਾਤ ਲੈ ਕੇ ਉਹ ਵੀ ਬਿਰਾਜਮਾਨ ਹਨ, ਤਾਂ ਕਿ ਗੁਰੂ ਜੀ ਦੀ ਜੋ ਅਕਥ ਕਥਾ ਹੈ ਉਹ ਸਰਵਣ ਕਰਾਈ ਜਾ ਸਕੇ। ਉਸ ਸਮੇਂ ਧੰਨ ਭਾਈ ਬਾਲਾ ਜੀ ਨੇ ਹੱਥ ਬੰਨ੍ਹ ਕੇ ਸਤਿਗੁਰੂ ਜੀ ਤੋਂ ਆਗਿਆ ਮੰਗੀ ਤੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਇਸ਼ਾਰਾ ਕੀਤਾ, ਆਖਿਆ ਕਿ ਭਾਈ ਮੇਰੇ ਗੁਰੂ ਨਾਨਕ ਦੀ ਜੋ ਚੱਲ ਰਹੀ ਜਨਮ ਕਥਾ ਹੈ ਉਹ ਸਰਵਣ ਕਰਾਓ। ਸੋ ਇਜਾਜ਼ਤ ਲੈ ਕੇ ਧੰਨ ਭਾਈ ਬਾਲਾ ਜੀ ਇਉਂ ਕਹਿਣ ਲੱਗੇ ਹਨ ਕਿ ਸਤਿਗੁਰੂ ਜੀ ਸੁਲਤਾਨਪੁਰ ਆ ਗਏ ਹਨ ਬੇਬੇ ਨਾਨਕੀ ਜੀ ਕੋਲ, ਭਾਈਆ ਜੈ ਰਾਮ ਜੀ ਕੋਲ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ। ਤੇ ਉਹਨਾਂ ਨੇ ਕੰਮਕਾਜ ਕੀਤਾ ਹੈ ਆਰੰਭ ਜੋ ਮੋਦੀ ਖਾਨੇ ਦਾ। ਤੇ ਜਿਵੇਂ ਜਿਵੇਂ ਕਾਰਜ ਕਰਦੇ ਜਾਂਦੇ ਨੇ, ਸੋ ਸਾਰੇ ਇਲਾਕਾ ਖੁਸ਼ ਹੈ, ਮੰਗਤੇ ਜਨ ਖੁਸ਼ ਹਨ। ਜੇ ਕੋਈ ਮਾਇਆ ਦੇ ਜਾਂਦਾ ਹੈ ਉਸ ਦਾ ਵੀ ਭਲਾ ਹੈ ਤੇ ਜੇ ਕੋਈ ਨਹੀਂ ਦਿੰਦਾ ਤਾਂ ਉਸ ਦਾ ਵੀ ਭਲਾ ਹੈ। ਇਸ ਤਰ੍ਹਾਂ ਕਈ ਮੰਗਤੇ ਤਾਂ ਇੱਥੋਂ ਤੱਕ ਕਿ ਤਲਵੰਡੀ ਤੋਂ ਵੀ ਚੱਲ ਕੇ ਪਹੁੰਚ ਗਏ ਕਿ ਆਪਾਂ ਚੱਲ ਕੇ ਆਪਣੇ ਹੀ ਹਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੇ ਨਗਰ ਦੇ, ਤੇ ਆਪਾਂ ਚੱਲ ਕੇ ਉਹਨਾਂ ਤੋਂ ਵਸਤੂਆਂ ਲੈ ਕੇ ਆਉਂਦੇ ਹਾਂ। ਸੋ ਇਸ ਤਰ੍ਹਾਂ ਮੰਗਤੇ ਜਨ ਉਹ ਵੀ ਪਹੁੰਚੇ ਨੇ। ਸੋ ਮੋਦੀ ਖਾਨੇ ਦੇ ਕੋਲ ਸਤਿਗੁਰੂ ਜੀ ਦੇ ਚਰਨਾਂ ਵਿੱਚ ਪਹੁੰਚ ਕਰਕੇ ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਹਨਾਂ ਦਾ ਭਲਾ ਵੀ ਮੰਗਿਆ, ਸੁੱਖ ਸਾਂਦ ਪੁੱਛੀ ਪਰਿਵਾਰ ਦੀ ਕਿ ਤੁਸੀਂ ਪਿੰਡ ਤੋਂ ਆਏ ਹੋ।
ਸੋ ਹੁਕਮ ਕਰੋ, ਕਿਹੜੀ ਵਸਤੂ ਚਾਹੀਦੀ ਹੈ? ਸੋ ਜਿੰਨੀਆਂ ਜ਼ਰੂਰਤਮੰਦ ਵਸਤੂਆਂ ਸਨ, ਉਹਨਾਂ ਨੇ ਆਪਣੇ ਪੱਲੇ ਦੇ ਵਿੱਚ ਪਵਾ ਲਈਆਂ ਅਤੇ ਜੋ ਮਾਇਆ ਕਿਸੇ ਕੋਲ ਹੈ ਸੀ, ਉਹਦਾ ਵੀ ਭਲਾ ਮੰਗਿਆ, ਜੇ ਕਿਸੇ ਕੋਲ ਨਹੀਂ ਸੀ ਮਾਇਆ, ਉਹਦਾ ਵੀ ਭਲਾ ਮੰਗਿਆ। ਸੋ ਇਹ ਵਸਤੂਆਂ ਲੈ ਕੇ ਮੋਦੀ ਖਾਨੇ ਤੋਂ ਤਲਵੰਡੀ ਵਿਖੇ ਪਹੁੰਚੇ ਇਹ ਮੰਗਤੇ ਜਨ ਅਤੇ ਇਹਨਾਂ ਨੇ ਜਾ ਕੇ ਤਾਰੀਫ ਕੀਤੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ। ਅਤੇ ਉੱਥੋਂ ਮਹਿਤਾ ਕਲਿਆਣ ਦਾਸ ਜੀ ਪਿਤਾ ਜੀ ਉਹ ਵੀ ਪਹੁੰਚੇ ਨੇ ਵੀ ਹੁਣ ਤਾਂ ਮੇਰਾ ਨਾਨਕ ਕੰਮ ਕਰਨ ਲੱਗ ਪਿਆ ਹੈ, ਚਲੋ ਚੱਲ ਕੇ ਦੇਖਦੇ ਹਾਂ ਕੀ ਖੱਟਿਆ ਹੈ, ਕੀ ਕਮਾਇਆ ਹੈ, ਕੁਛ ਹੋਰ ਤਜਰਬੇ ਸਮਝਾਉਂਦੇ ਹਾਂ। ਸੋ ਸੁਲਤਾਨਪੁਰ ਉਹ ਵੀ ਆਏ, ਉਹਨਾਂ ਨੇ ਸਮਝਾਉਣਾ ਕੀਤਾ। ਅੱਗੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਖਿਆ ਕਿ ਪਿਤਾ ਜੀ, ਬਸ ਆਈ ਚਲਾਈ ਚੱਲੀ ਜਾਂਦੀ ਹੈ, ਜਮ੍ਹਾਂ ਕੁਝ ਨਹੀਂ ਕੀਤਾ। ਸੋ ਸਾਰਾ ਪ੍ਰਸੰਗ ਆਪ ਜੀ ਨੇ ਸਰਵਣ ਕੀਤਾ ਹੈ। ਸੋ ਅਗਲਾ ਪ੍ਰਸੰਗ ਜੋ ਅੱਜ ਭਾਈ ਬਾਲਾ ਜੀ ਆਰੰਭ ਕਰ ਰਹੇ ਨੇ ਕਿ ਚੁਗਲਾਂ ਨੇ, ਨਿੰਦਕਾਂ ਨੇ ਐਸੀ ਨਿੰਦਿਆ ਕੀਤੀ ਗੁਰੂ ਜੀ ਦੀ ਨਵਾਬ ਦੇ ਕੋਲ, ਦੌਲਤ ਖਾਂ ਦੇ, ਕਿ ਉਹ ਜੋ ਆਪ ਜੀ ਨੇ ਮੋਦੀ ਲਾਇਆ ਹੈ, ਉਹ ਮੋਦੀ ਤਾਂ ਮੋਦੀ ਖਾਨੇ ਲੁਟਾਈ ਜਾਂਦਾ ਹੈ। ਅਸੀਂ ਆਪ ਸਾਹਮਣੇ ਖੜ੍ਹ ਕੇ ਵੇਖਿਆ ਹੈ ਕਿ ਕੋਈ ਪੈਸੇ ਦੇ ਜਾਂਦਾ ਹੈ, ਕੋਈ ਨਹੀਂ ਦਿੰਦਾ, ਉਹਨੂੰ ਵੀ ਵਸਤੂਆਂ ਦੇਈ ਜਾਂਦਾ ਹੈ। ਇਸ ਤਰ੍ਹਾਂ ਦੱਸੋ ਮੋਦੀ ਖਾਨਾ ਕਿਵੇਂ ਚੱਲੇਗਾ? ਅਤੇ ਕੁਛ ਐਸੀਆਂ ਗੱਲਾਂ ਜਾ ਕੇ ਭਾਈਆ ਜੈ ਰਾਮ ਜੀ ਨੂੰ ਵੀ ਲੋਕਾਂ ਨੇ ਦੱਸੀਆਂ। ਜੋ ਨਿੰਦਕ ਹੁੰਦੇ ਨੇ, ਉਹ ਨਿੰਦਿਆ ਕਰਦੇ ਰਹਿੰਦੇ ਹਨ। ਸੋ ਜਦੋਂ ਇਹ ਇਸ ਤਰ੍ਹਾਂ ਦੀ ਨਿੰਦਿਆ ਹੋਈ ਤਾਂ ਗੁਰੂ ਪਾਤਸ਼ਾਹ ਜੀ ਲੇਖਾ ਕਰਨਗੇ। ਉਹ ਲੇਖਾ ਕਿਸ ਤਰ੍ਹਾਂ ਹੋਵੇਗਾ, ਇਹ ਪ੍ਰਸੰਗ ਆ ਰਿਹਾ ਹੈ। ਧੰਨ ਭਾਈ ਬਾਲਾ ਜੀ ਕਹਿੰਦੇ ਕਿ ਸਤਿਗੁਰੂ ਜੀ, ਜਦ ਮਹਿਤਾ ਕਲਿਆਣ ਦਾਸ ਜੀ ਕੁੜਮਾਂ ਦੇ ਘਰੋਂ ਚਲੇ ਗਏ, ਤਦ ਜਾ ਕੇ ਬੀਬੀ ਨਾਨਕੀ ਜੀ ਨੂੰ ਕਹਿਣ ਲੱਗੇ ਕਿ ਮੈਂ ਦੇਖਿਆ ਹੈ ਕਿ ਹੱਟੀ ਵਿੱਚੋਂ ਬਹੁਤ ਖੱਟੀ ਹੁੰਦੀ ਹੈ, ਪਰ ਉਸਨੇ ਜੋੜਿਆ ਜੋੜਾਇਆ ਕੁਝ ਵੀ ਨਹੀਂ, ਤੁਸੀਂ ਵੀ ਕੋਈ ਮੱਤ ਨਹੀਂ ਦਿੱਤੀ। ਅੱਗੋਂ ਬੀਬੀ ਜੀ ਕਹਿਣ ਲੱਗੇ ਕਿ ਪਿਤਾ ਜੀ, ਜੇਕਰ ਜੋੜਿਆ ਕੁਝ ਨਹੀਂ ਤਾਂ ਘਰੋਂ ਵੀ ਤਾਂ ਕੁਝ ਨਹੀਂ ਨਾ ਗਵਾਇਆ। ਸ਼ੁਕਰ ਹੈ ਕਿ ਜੇ ਕੰਮਕਾਰ ਕਰਨ ਲੱਗੇ ਹਨ, ਇਸ ਵੇਲੇ ਉਹਨਾਂ ਦੀ ਪਿੰਡ ਪਿੰਡ ਵਿੱਚ ਉਪਮਾ ਹੋ ਰਹੀ ਹੈ।
ਜੇ ਨਹੀਂ ਜੋੜਿਆ ਤਾਂ ਕੋਈ ਡਰ ਨਹੀਂ, ਆਪੇ ਜੋੜ ਲੈਣਗੇ। ਫਿਰ ਭਾਈਆ ਜੈ ਰਾਮ ਜੀ ਨੇ ਕਿਹਾ ਕਿ ਇਹਨਾਂ ਦੀ ਅੱਜ ਕੱਲ੍ਹ ਕੁੜਮਾਈ ਵੀ ਹੋ ਜਾਵੇਗੀ। ਮਹਿਤਾ ਕਲਿਆਣ ਦਾਸ ਜੀ ਇਹ ਸੁਣ ਕੇ ਬੜੇ ਖੁਸ਼ ਹੋਏ। ਕਹਿਣ ਲੱਗੇ, ਕਿਸੇ ਚੰਗੇ ਘਰਾਣੇ ਵਿੱਚੋਂ ਸਾਕ ਲੈਣਾ, ਜਦੋਂ ਢੇਰ ਸਾਰੀ ਦਾਤ ਵੀ ਆਵੇ ਅਤੇ ਦਾਜ ਵੀ ਆਵੇ। ਤਾਂ ਭਾਈਆ ਜੈ ਰਾਮ ਜੀ ਨੇ ਕਿਹਾ ਕਿ ਕਮੂਲਾ ਨਾਮ ਦਾ ਚੋਣਾ ਖੱਤਰੀ ਹੈ, ਜੋ ਰੰਧਾਵੇ ਪਿੰਡ ਦਾ ਪਟਵਾਰੀ ਹੈ, ਉਸਦੀ ਲੜਕੀ ਹੈ। ਮੈਂ ਚੰਗੀ ਤਰ੍ਹਾਂ ਖੋਜ ਭਾਲ ਕਰ ਲੀਤੀ ਹੈ ਅਤੇ ਇਹ ਟਿਕਾਣਾ ਚੰਗਾ ਹੈ। ਤਾਂ ਮਹਿਤਾ ਕਲਿਆਣ ਦਾਸ ਜੀ ਨੇ ਕਿਹਾ ਕਿ ਤੁਹਾਡੀ ਅਤੇ ਸਾਡੀ ਇੱਕੋ ਮੱਤ ਹੈ ਅਤੇ ਇੱਕੋ ਹੀ ਪੱਤ ਹੈ, ਜੋ ਕਰੋਗੇ ਸੋ ਚੰਗਾ ਹੀ ਕਰੋਗੇ। ਮੈਨੂੰ ਪੂਰਨ ਤੌਰ 'ਤੇ ਆਪ ਜੀ 'ਤੇ ਵਿਸ਼ਵਾਸ ਹੈ। ਭਾਈਆ ਜੈ ਰਾਮ ਜੀ ਨੇ ਕਿਹਾ ਕਿ ਤੁਸਾਂ ਹਾਲੇ ਇੱਥੇ ਹੀ ਰਹੋ, ਮੈਂ ਆਪਣੀ ਮਾਤਾ ਸੱਸ ਜੀ ਨੂੰ ਵੀ ਇੱਥੇ ਹੀ ਲੈ ਆਉਂਦਾ ਹਾਂ। ਤਾਂ ਮਹਿਤਾ ਕਲਿਆਣ ਜੀ ਨੇ ਕਿਹਾ, ਮੇਰਾ ਰਹਿਣਾ ਨਹੀਂ ਬਣਦਾ, ਤਲਵੰਡੀ ਮੌਜ ਨਾਲ ਰਹਿੰਦੇ ਬਹਿੰਦੇ ਹਾਂ। ਜਦੋਂ ਵਿਆਹ ਦਾ ਮੌਕਾ ਹੋਵੇਗਾ ਤਾਂ ਮੈਨੂੰ ਖਬਰ ਕਰ ਦੇਣੀ, ਮੈਂ ਸ਼ੀਘਰ ਹੀ ਵਸਤਾਂ ਲੈ ਕੇ ਆ ਪਹੁੰਚਾਂਗਾ। ਇੰਨੇ ਨੂੰ ਗੁਰੂ ਜੀ ਅਤੇ ਮੈਂ ਦੋਨੇ ਘਰ ਆ ਗਏ। ਜਦੋਂ ਮਹਿਤਾ ਕਲਿਆਣ ਜੀ ਨੇ ਮੈਨੂੰ ਦੇਖ ਕੇ ਕਹਿਣ ਲੱਗੇ ਕਿ ਹੇ ਬਾਲਾ, ਤੂੰ ਸਿਆਣਾ ਬਿਆਣਾ ਹੈ, ਇਤਨਾ ਰੁਪਇਆ ਜੋੜ ਕੇ ਰੱਖੇ ਕਿ ਅੱਗੋਂ ਮੈਂ ਉੱਤਰ ਦਿੱਤਾ, ਪਿਤਾ ਜੀ ਮੇਰਾ ਕੋਈ ਦੋਸ਼ ਨਹੀਂ, ਮੈਂ ਤਾਂ ਸਤਿਗੁਰਾਂ ਦਾ ਸੇਵਕ ਹਾਂ, ਜਿਵੇਂ ਹੁਕਮ ਕਰਦੇ ਹਨ ਤਿਵੇਂ ਕਰੀ ਜਾਂਦਾ ਹਾਂ, ਮੈਂ ਉਲਟ ਪੁਲਟ ਕੁਝ ਕੰਮ ਨਹੀਂ ਕਰ ਸਕਦਾ। ਤਦ ਜੈ ਰਾਮ ਜੀ ਨੇ ਕਿਹਾ ਕਿ ਪਿਤਾ ਜੀ, ਬਾਲੇ ਦਾ ਕੋਈ ਦੋਸ਼ ਨਹੀਂ, ਉਹ ਬੇਪਰਵਾਹ ਫਕੀਰ ਹਨ, ਮਨ ਮੰਨੀਆਂ ਕਰਦੇ ਹਨ, ਸੋ ਕਰਨ ਦਿਓ। ਜਦੋਂ ਵਿਆਹ ਹੋ ਜਾਵੇਗਾ ਅਤੇ ਮੋਹ ਮਮਤਾ ਵਿੱਚ ਫਸ ਕੇ ਪਏ ਇਕੱਠਾ ਕਰਨਗੇ। ਇਹ ਸੁਣ ਕੇ ਮਹਿਤਾ ਕਲਿਆਣ ਦਾਸ ਜੀ ਕਹਿਣ ਲੱਗੇ, ਚੰਗਾ ਤੁਸੀਂ ਸਿਆਣੇ ਹੀ ਹੋ। ਇਹ ਕਹਿ ਕੇ ਵਿਦਿਆ ਹੋ ਗਏ। ਉੱਧਰ ਸਤਿਗੁਰੂ ਜੀ ਉਸੇ ਤਰ੍ਹਾਂ ਹੀ ਕਾਰ ਵਿਹਾਰ ਕਰੀ ਜਾਣ ਅਰ ਜੋ ਕੋਈ ਮੰਗੇ ਸਭ ਨੂੰ ਖੁੱਲ੍ਹਾ ਡੁੱਲ੍ਹਾ ਵਰਤਾਈ ਜਾਣ।
ਤਦ ਇੱਕ ਚੁਗਲ ਨੇ ਗੁਰੂ ਜੀ ਦੀ ਕੀਰਤੀ ਵਧਦੀ ਦੇਖ ਕੇ ਨਾ ਸਹਾਰਦਿਆਂ ਹੋਇਆਂ ਜੈ ਰਾਮ ਜੀ ਨੂੰ ਕਿਹਾ ਕਿ ਗੁਰੂ ਜੀ ਬਾਦਸ਼ਾਹ ਵਰਗਾ ਖਰਚ ਕਰੀ ਜਾਂਦੇ ਹਨ, ਜੇ ਕਿਤੇ ਲੇਖੇ ਵਿੱਚ ਘਾਟਾ ਪੈ ਗਿਆ ਤੁਹਾਨੂੰ ਔਖੀ ਬਣ ਜਾਵੇਗੀ। ਸੋ ਤੁਸੀਂ ਉਹਨਾਂ ਨੂੰ ਸਮਝਾਓ ਅਤੇ ਘਰ ਵਿੱਚ ਬਚਾਓ ਨਹੀਂ, ਆਪਣਾ ਘਰ ਬਚਾਓ, ਨਹੀਂ ਤਾਂ ਫਿਰ ਪਛਤਾਓਗੇ, ਇਹ ਘਾਟਾ ਦੇਣਾ ਪਵੇਗਾ, ਦੂਜੀ ਬਦਨਾਮੀ ਹੋਵੇਗੀ, ਤੀਜਾ ਤੁਰਕ ਬਾਦਸ਼ਾਹ ਹੈ, ਤੁਸੀਂ ਜਾਣਦੇ ਹੋ ਉਸਦਾ ਸੁਭਾਅ ਕੈਸਾ ਸਖਤ ਹੈ, ਖੌਰੇ ਕੀ ਕਰੇ ਨਾ ਕਰੇ। ਭਾਈਆ ਜੈ ਰਾਮ ਜੀ ਨੇ ਸੁਣ ਕੇ ਘਰ ਆ ਕੇ ਸਾਰੀ ਗੱਲ ਸੁਣਾਈ। ਤਦ ਬੀਬੀ ਨਾਨਕੀ ਜੀ ਨੇ ਕਿਹਾ ਕਿ ਤੁਲਸਾ ਦਾਸੀ ਦਾ ਹੱਥ ਗੁਰੂ ਜੀ ਨੂੰ ਘਰ ਸੱਦ ਭੇਜਿਆ ਕਿ ਗੁਰੂ ਜੀ ਮੈਨੂੰ ਕਹਿਣ ਲੱਗੇ, ਹੇ ਬਾਲਾ, ਸਾਨੂੰ ਮਾਲੂਮ ਹੁੰਦਾ ਹੈ ਕਿ ਕਿਸੇ ਚੁਗਲ ਨੇ ਕੋਈ ਚੁਗਲੀ ਕੀਤੀ ਹੈ, ਜਿਸ ਕਰਕੇ ਸਾਨੂੰ ਬੇਬੇ ਨਾਨਕੀ ਜੀ ਨੇ ਸੱਦ ਭੇਜਿਆ ਹੈ। ਤਦ ਮੈਂ ਕਿਹਾ, ਸਤਿਗੁਰੂ, ਸਾਡੀ ਕੌਣ ਚੁਗਲੀ ਕਰ ਸਕਦਾ ਹੈ? ਮਰੇ ਪਾਪੀ ਜਿਸ ਦੇ ਮਨ ਵਿੱਚ ਪਾਪ, ਸਾਡੇ ਵਿੱਚ ਕੋਈ ਐਸਾ ਨੁਕਸ ਨਹੀਂ ਜਿਸ ਦੇ ਬਾਬਾ ਬਾਬਤ ਕੋਈ ਚੁਗਲੀ ਕਰੇ। ਕੋਈ ਕਹੇ ਉਪਰੰਤ 2.5 ਸੇਰ ਪਤਾਸੇ ਲੈ ਕੇ ਬੇਬੇ ਜੀ ਦੇ ਘਰ ਜਾ ਕੇ ਪਹੁੰਚੇ। ਜਾ ਕੇ ਇਹ ਕਿਹਾ, ਬੇਬੇ ਜੀ ਹੁਕਮ ਕਰੋ, ਕਿਉਂ ਬੁਲਾਇਆ ਜੇ? ਤਦ ਬੇਬੇ ਜੀ ਨੇ ਕਿਹਾ ਕਿ ਦਰਸ਼ਨਾਂ ਨੂੰ ਕਾਫੀ ਚਿਰ ਹੋ ਗਿਆ ਸੀ, ਤਾਂ ਕਰਕੇ ਖੇਚਲ ਦਿੱਤੀ ਹੈ। ਗੁਰੂ ਜੀ ਨੇ ਕਿਹਾ, ਮਾਲੂਮ ਤਾਂ ਇਉਂ ਹੁੰਦਾ ਹੈ ਕਿ ਤੁਹਾਡੇ ਪਾਸ ਕਿਸੇ ਨੇ ਆ ਕੇ ਚੁਗਲੀ ਕੀਤੀ ਹੈ, ਜਿਸ ਨੇ ਤੁਹਾਨੂੰ ਇਸ ਲਈ ਤੁਹਾਨੂੰ ਭਰਮ ਹੋ ਗਿਆ ਹੈ। ਤਾਂ ਬੇਬੇ ਨਾਨਕੀ ਜੀ ਨੇ ਕਿਹਾ, ਤੁਸੀਂ ਘਟ ਘਟ ਦੀ ਜਾਣਨਹਾਰੇ ਹੋ, ਕਹਿਣ ਸੁਣਨ ਦੀ ਕੀ ਗੱਲ ਹੈ? ਸਤਿਗੁਰਾਂ ਨੇ ਕਿਹਾ, ਸਾਨੂੰ ਵੀ ਅੱਗੇ ਹੀ ਸ਼ੱਕ ਸੀ ਅਤੇ ਲੇਖਾ ਕਰ ਲੈਣਾ ਚਾਹੀਏ। ਸੋ ਜੈ ਰਾਮ ਜੀ ਨੂੰ ਨਾਲ ਲੈ ਕੇ ਮੋਦੀ ਖਾਨ ਆ ਗਏ। ਮੋਦੀ ਖਾਨੇ ਆ ਕੇ ਲੇਖਾ ਕਰਨ ਲੱਗੇ। ਜਦ ਵਾਧੇ ਘਾਟੇ ਦਾ ਜੋੜ ਕੀਤਾ ਤਾਂ 135 ਰੁਪਏ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵੱਧ ਨਿਕਲੇ। ਭਾਈਆ ਜੈ ਰਾਮ ਜੀ ਇਹ ਦੇਖ ਕੇ ਬੜੇ ਖੁਸ਼ ਹੋਏ, ਪਰ ਨਾਲ ਹੀ ਸ਼ੋਕ ਵੀ ਹੋਇਆ ਕਿ ਮੈਂ ਇਹ ਭਰਮ ਕਿਉਂ ਕੀਤਾ। ਫਿਰ ਖੁਸ਼ੀ-ਖੁਸ਼ੀ ਜਦ ਘਰ ਆਏ ਤਾਂ ਬੇਬੇ ਨਾਨਕੀ ਜੀ ਨੇ ਪੁੱਛਿਆ ਕਿ ਲੇਖਾ ਕਰ ਆਏ ਹੋ? ਤਾਂ ਭਾਈਆ ਜੈ ਰਾਮ ਜੀ ਨੇ ਸਾਰੀ ਗੱਲ ਸੁਣਾ ਦਿੱਤੀ, ਜਿਸ ਨੂੰ ਸੁਣ ਕੇ ਬੇਬੇ ਨਾਨਕੀ ਜੀ ਬਹੁਤ ਪ੍ਰਸੰਨ ਹੋਏ। ਉਸ ਵੇਲੇ ਗੁਰੂ ਜੀ ਨੇ ਜੈ ਰਾਮ ਜੀ ਨੂੰ ਕਿਹਾ ਕਿ ਆਪਣਾ ਮੋਦੀਖਾਨਾ ਸੰਭਾਲੋ, ਹੁਣ ਸਾਥੋਂ ਕਾਰ ਨਹੀਂ ਹੁੰਦੀ, ਸਾਡੀ ਕਰਤਾਰ ਕਰਤਾਰ ਅਸੀਂ ਕਰਨ ਦੀ ਤਿਆਰੀ ਕਰਦੇ ਹਾਂ।
ਉਸ ਵਾਹਿਗੁਰੂ ਦਾ ਨਾਮ ਜਪਾਂਗੇ। ਇਹ ਸੁਣ ਬੇਬੇ ਜੀ ਅਫਸੋਸ ਕਰਨ ਲੱਗ ਪਏ ਔਰ ਸਮਝਾਇਆ ਕਿ ਤੁਸੀਂ ਕੋਈ ਗੱਲ ਚਿੱਤ ਵਿੱਚ ਨਾ ਲਿਆਓ ਅਤੇ ਇਸੇ ਪ੍ਰਕਾਰ ਵਿਵਹਾਰ ਕਰਕੇ ਕੋਈ ਦਿਨ ਹੋਰ ਕੱਟੋ। ਜੈ ਰਾਮ ਜੀ ਨੇ ਕਿਹਾ ਕਿ ਮੈਨੂੰ ਤਾਂ ਭਰੋਸਾ ਹੀ ਸੀ, ਪਰੰਤੂ ਚੁਗਲਾਂ ਨੇ ਮੇਰੇ ਮਨ ਨੂੰ ਭਰਮਾ ਦਿੱਤਾ। ਸੋ ਤੁਸੀਂ ਇਸ ਦਾ ਖਿਆਲ ਨਾ ਕਰੋ ਅਤੇ ਕੰਮ ਕਾਜ ਜ਼ਰੂਰ ਕਰੋ। ਅੱਗੋਂ ਗੁਰੂ ਜੀ ਨੇ ਕਿਹਾ ਕਿ ਫਿਰ ਘਾਟਾ ਪੈ ਗਿਆ ਤਾਂ ਕੀ ਬਣੇਗਾ? ਤਦ ਬੇਬੇ ਜੀ ਨੇ ਕਿਹਾ ਕਿ ਮੈਂ ਆਪੇ ਪੂਰਾ ਕਰ ਦਿਆਂਗੀ, ਤੁਸੀਂ ਇੱਥੇ ਹੀ ਰਹੋ। ਗੱਲ ਕੀ ਇਹਨਾਂ ਦੀ ਸਾਰੀ ਇਹਨਾਂ ਦੀ ਵਾਰ-ਵਾਰ ਪ੍ਰੇਮ ਸੰਯੁਕਤ ਬੇਨਤੀਆਂ ਨੂੰ ਸੁਣ ਕੇ ਔਰ ਮੇਰੇ ਵੀ ਇਹ ਕਹਿਣ 'ਤੇ ਕਿ ਸਤਿਗੁਰ ਇਹਨਾਂ ਦਾ ਆਖਾ ਜ਼ਰੂਰ ਮੰਨ ਲੈਣਾ ਚਾਹੀਦਾ ਹੈ। ਸ੍ਰੀ ਗੁਰੂ ਜੀ ਰਹਿ ਪਏ, ਜਿਸ 'ਤੇ ਬੇਬੇ ਜੀ ਅਤੇ ਭਾਈਆ ਜੈ ਰਾਮ ਜੀ ਮੇਰੇ ਵਾਰਨੇ ਜਾਣ ਲੱਗ ਪਏ ਕਿ ਤੇਰਾ ਹੀ ਇਹ ਕਹਿਣਾ ਮੰਨਦੇ ਹਨ ਅਤੇ ਤੇਰੀ ਪ੍ਰੇਰਨਾ ਨਾਲ ਸਤਿਗੁਰੂ ਜੀ ਰਹੇ ਹਨ। ਜਦ ਇਹ ਖਬਰ ਨਵਾਬ ਲੋਧੀ ਖਾਨ ਨੇ ਸੁਣੀ ਤਾਂ ਬੜਾ ਹੀ ਪ੍ਰਸੰਨ ਹੋਇਆ ਅਤੇ 1700 ਰੁਪਇਆ ਲੇਖੇ ਤੋਂ ਵਧੀਕ ਹੋਰ ਦੇ ਕੇ ਗੁਰੂ ਜੀ ਦਾ ਸਨਮਾਨ ਕੀਤਾ। ਗੁਰੂ ਜੀ ਨੇ ਉਹ ਸਾਰੇ ਦਾ ਸਾਰਾ ਰੁਪਇਆ ਲੈ ਕੇ ਗਰੀਬਾਂ ਗੁਰੂਬਿਆਂ ਦੇ ਵਿੱਚ ਵੰਡ ਦਿੱਤਾ, ਜਿਸ ਕਰਕੇ ਦੂਰ ਦੂਰ ਦੇ ਸੰਤਰਾਂ ਵਿੱਚ ਜਸ ਫੈਲ ਗਿਆ। ਸੋ ਇਹ ਪ੍ਰਸੰਗ ਧੰਨ ਭਾਈ ਬਾਲਾ ਜੀ ਨੇ ਸਰਵਣ ਕਰਾਇਆ ਧੰਨ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ, ਸਮੂਹ ਸੰਗਤਾਂ ਨੂੰ, ਅਤੇ ਨਾਲ ਹੀ ਕਿਹਾ ਕਿ ਸੱਚੇ ਪਾਤਸ਼ਾਹ ਜੀ, ਹੁਣ ਅਗਲਾ ਪ੍ਰਸੰਗ ਮੈਂ ਆਪ ਜੀ ਨੂੰ ਕੱਲ੍ਹ ਸਰਵਣ ਕਰਾਵਾਂਗਾ ਕਿ ਸਤਿਗੁਰੂ ਮਹਾਰਾਜ ਦੀ ਕੁੜਮਾਈ ਮੰਗਣੀ ਕਿਵੇਂ ਹੋਣੀ ਹੈ, ਕਿੱਥੇ ਹੋਣੀ ਹੈ, ਕਿਵੇਂ ਹੋਵੇਗੀ, ਉਹ ਸਾਰਾ ਪ੍ਰਸੰਗ ਆਪ ਜੀ ਨੂੰ ਸਰਵਣ ਕਰਾਵਾਂਗਾ ਅਤੇ ਨਾਲ ਆਪਾਂ ਵੀ ਸਰਵਣ ਕਰਾਂਗੇ। ਗੁਰੂ ਰੂਪ ਸਾਧ ਸੰਗਤ ਜੀ, ਸਤਿਗੁਰੂ ਜੀ ਰਹਿਮਤ ਕਰਨ, ਸੁਣੇ ਹੋਏ ਵਿਚਾਰਾਂ ਵਿੱਚੋਂ ਕੋਈ ਵਿਚਾਰ ਸਾਡੇ ਹਿਰਦੇ ਵਿੱਚ ਵਸੇ ਤਾਂ ਕਿ ਸਾਡਾ ਲੋਕ ਸੁਖੀਏ ਪਰਲੋਕ ਸੁਹੇਲਾ ਹੋ ਸਕੇ। ਬਣੇ ਰਹੋ ਚੈਨਲ ਦੇ ਨਾਲ, ਇਸੇ ਤਰ੍ਹਾਂ ਜਨਮ ਕਥਾ ਗੁਰੂ ਜੀ ਦੀ ਲੜੀਵਾਰ ਆਰੰਭ ਰਹੇਗੀ। ਸੋ ਆਪਾਂ ਰਲ ਮਿਲ ਕੇ ਸਾਰੇ ਹਾਜ਼ਰੀਆਂ ਭਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।